ਬੋਲੋ।
ਜੀ ਸਰ, ਕੀ ਮਾਮਲਾ ਜੀ?
ਇਹ ਪਿਛਲੇ ਦਿਨਾਂ ਦੇ ਵਿੱਚ, ਪਿਛਲੇ 10-15 ਦਿਨਾਂ ਦੇ ਵਿੱਚ ਸਾਡੇ ਇਲਾਕੇ ਦੇ ਵਿੱਚ, ਰਾਹੋਂ ਦੇ, Nawanshahr ਦੇ, ਗੜ੍ਹਸ਼ੰਕਰ ਦੇ ਇਲਾਕੇ ਦੇ ਵਿੱਚ ਲੇਡੀਜ਼ ਦੇ ਪਾਸੋਂ ਬਾਲੀਆਂ ਖੋਹਣ ਦੀਆਂ ਚਾਰ ਪੰਜ ਘਟਨਾਵਾਂ ਹੋਈਆਂ ਸੀਗੀਆਂ। ਉਹਨਾਂ ਦੇ ਵਿੱਚ ਅਸੀਂ ਜਿਹੜਾ ਸੀਗਾ ਇਹਦਾ ਮੇਨ ਦੋਸ਼ੀ ਸੀਗਾ ਪਹਿਲਾਂ ਜਿਹੜਾ ਬਲਜੀਤ ਸਿੰਘ ਸੀਗਾ, ਇਹਨੂੰ ਪਹਿਲਾਂ ਅੱਜ ਤੋਂ 3 ਦਿਨ ਪਹਿਲਾਂ ਅਰੈਸਟ ਕਰ ਲਿਆ ਸੀਗਾ। ਬਲਜੀਤ ਸਿੰਘ ਦੇ ਨਾਲ ਇਹਦੀ ਘਰ ਵਾਲੀ ਸੀਗੀ ਰੇਨੂ, ਰੇਨੂ ਨੂੰ ਵੀ ਅਰੈਸਟ ਪਾ ਲਿਆ ਸੀਗਾ। ਇਹਨਾਂ ਦੋਨਾਂ ਨੂੰ ਜੇਲ੍ਹ ਭੇਜ ਦਿੱਤਾ ਸੀਗਾ ਤੇ ਇਹਨਾਂ ਦੇ ਨਾਲ ਜਿਹੜਾ ਤੀਜਾ ਬੰਦਾ ਸੀਗਾ ਬਲਜੀਤ ਦਾ ਭਰਾ ਚਰਨਜੀਤ, ਚਰਨਜੀਤ ਚੰਨੀ ਜਿਹੜਾ, ਇਹ ਉਹ ਉਸ ਦਿਨ ਦਾ ਭੱਜਿਆ ਸੀਗਾ 3-4 ਦਿਨ ਤੋਂ। ਇਹਨੂੰ ਕੱਲ੍ਹ ਮਿਤੀ 30/6/25 ਨੂੰ ਇਹਨੂੰ ਅਰੈਸਟ ਕਰ ਲਿਆ। ਤੇ ਇਹਦੇ ਕੋਲੋਂ ਅਰੈਸਟ ਕਰਨ ਵੇਲੇ 30 ਗੋਲੀਆਂ ਜਿਹੜੀਆਂ ਨਸ਼ੀਲੀਆਂ ਬਰਾਮਦ ਹੋਈਆਂ ਤੇ ਇਹਦੇ ਤੇ ਐਨਡੀਪੀਐਸ ਐਕਟ ਦਾ ਪਰਚਾ ਦਰਜ ਕੀਤਾ ਤੇ ਜਿਹੜਾ ਮੁਕੱਦਮੇ ਦੇ ਵਿੱਚ ਨੇ ਬਾਲੀਆਂ ਖੋਹੀਆਂ ਸੀ, ਉਹਦੇ ਵਿੱਚ ਵੀ ਦੋਹਾਂ ਮੁਕੱਦਮੇ 'ਚ ਇਹਨੂੰ ਅਰੈਸਟ ਕੀਤਾ ਤੇ ਇਹਨੂੰ ਅੱਜ ਕੋਰਟ ਦੇ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲੈ ਕੇ ਜਿਹੜੀ ਫਰਦਰ ਇਨਵੈਸਟੀਗੇਸ਼ਨ ਕਰਾਂਗੇ।
ਸਰ, ਇਹ ਬਲਜੀਤ ਤੇ ਰੇਨੂ ਨੇ ਦੱਸਿਆ ਕਿ ਉਹ ਜਿਹੜਾ ਤੁਸੀਂ ਪਹਿਲਾਂ ਮੁਕੱਦਮੇ ਦਰਜ ਕੀਤੇ ਉਹਨਾਂ ਦਾ ਸਾਥੀ ਸੀਗਾ ਇਹ?
ਹਾਂ, ਬਲਜੀਤ ਨੇ ਦੱਸਿਆ ਸੀਗਾ ਵੀ ਜਦੋਂ ਬਰਨਾਲਾ ਰੋਡ ਤੋਂ ਜਿਹੜੀਆਂ ਬਾਲੀਆਂ ਜਨਾਨੀ ਦੀਆਂ ਖੋਹੀਆਂ ਸੀ, ਉਹਦੇ ਵਿੱਚ ਮੇਰਾ ਭਰਾ ਸੀਗਾ ਜਿਹੜਾ ਚਰਨਜੀਤ ਚੰਨੀ ਸੀਗਾ ਨਾਲ। ਇੱਕ ਦੋ ਜਗ੍ਹਾ ਤੇ ਜਿਹੜਾ ਬਲਜੀਤ ਸੀਗਾ, ਇਹਦੀ ਘਰ ਵਾਲੀ ਨਾਲ ਹੁੰਦੀ ਸੀਗੀ। ਕਦੇ ਇਹ ਦੋਨੇ ਹੁੰਦੇ ਸੀ, ਕਦੇ ਤਿੰਨੇ ਹੀ ਹੁੰਦੇ ਸੀ, ਕਦੇ ਮਤਲਬ ਘਰ ਵਾਲੀ ਨਾਲ ਹੁੰਦੀ ਸੀ। ਇਹ ਤਿੰਨਾਂ ਦਾ ਹੀ ਗਰੁੱਪ ਸੀਗਾ। ਇਹ ਡੇਲੀ ਵਾਰਦਾਤ ਕਰਦੇ ਸੀਗੇ ਬਾਲੀਆਂ ਖੋਹਣ ਦੀ।
ਤੇ ਇੱਥੇ ਪਹਿਲਾਂ ਕਿੰਨੇ ਮੁਕੱਦਮੇ ਦਰਜ ਹੈ ਚਰਨਜੀਤ ਚੰਨੀ ਦੇ?
ਇਹ ਚਰਨਜੀਤ ਚੰਨੀ ਤੇ 6 ਮੁਕੱਦਮੇ ਦਰਜ ਨੇ ਪਹਿਲੇ।
ਜੀ।
ਤੇ ਜਿਹੜਾ ਬਲਜੀਤ ਸਿੰਘ ਹੈਗਾ, ਉਹਦੇ ਤੇ 8 ਜਾਂ 9 ਮੁਕੱਦਮੇ ਦਰਜ ਨੇ।
ਇਹ ਸਰ ਨਸ਼ੇ ਕਰਨ ਦਾ ਵੀ ਆਦੀ ਹੈ ਚਰਨਜੀਤ?
ਇਹ ਨਸ਼ੇ ਕਰਦੇ ਜੀ, ਦੋਨੇ ਨਸ਼ੇ ਕਰਦੇ ਆ। ਇਹਨਾਂ ਦੀ ਜਿਹੜੀ ਇਹ ਰੇਨੂ ਬਾਲਾ ਵੀ ਨਸ਼ਾ ਕਰਦੀ ਹੈ।
ਤੇ ਫਿਰ ਹੁਣ ਨਸ਼ੀਲੀਆਂ ਗੋਲੀਆਂ ਇਹਨਾਂ ਕੋਲ ਮਿਲੀਆਂ?
ਨਸ਼ੀਲੀਆਂ ਗੋਲੀਆਂ ਮਿਲੀਆਂ, ਹੁਣ ਜਿਹੜਾ ਐਨਡੀਪੀਐਸ ਦਾ ਪਰਚਾ ਦਿੱਤਾ
ਤੇ ਹੁਣ ਸਰ ਕੋਈ ਰਿਕਵਰੀ ਵੀ ਹੋਈ ਹੈ?
ਐਨਡੀਪੀਐਸ ਦਾ ਪਰਚਾ ਦਿੱਤਾ, ਰਿਕਵਰੀ ਅਸਲ ਵਿੱਚ ਜਿਹੜੀ ਇਹਨੇ ਬਾਲੀਆਂ ਖੋਹੀਆਂ ਸੀਗੀਆਂ ਦੋਏ ਪਹਿਲਾਂ ਉਹਦੇ ਭਰਾ ਨੇ ਬਰਾਮਦ ਕਰਾ ਦਿੱਤੀਆਂ ਸੀਗੀਆਂ। ਬਾਕੀ ਇਹਦੇ ਵਿੱਚ ਕੋਈ ਨਵਾਂ ਹੋਰ ਕੋਈ ਕੰਪਲੇਂਟੈਂਟ ਆ ਜਾਵੇਗਾ ਤਾਂ ਫਿਰ ਉਹਦੇ ਹਿਸਾਬ ਨਾਲ ਕਰਾਂਗੇ। ਹਾਲ ਦੀ ਘੜੀ ਦੇ ਕੋਲੋਂ ਸੋਨੇ ਦੀ ਰਿਕਵਰੀ ਕੋਈ ਨਹੀਂ ਹੋਈ। ਆਲਰੇਡੀ ਇਹਦੇ ਭਰਾ ਦੇ ਕੋਲੋਂ ਦੋ ਜੋੜੇ ਪਹਿਲਾਂ ਰਿਕਵਰ ਹੋ ਚੁੱਕੇ ਨੇ ਬਾਲੀਆਂ ਦੇ।
ਸਰ, ਤੁਸੀਂ ਪਹਿਲਾਂ ਦੱਸਿਆ ਕਿ Nawanshahr ਗੜ੍ਹਸ਼ੰਕਰ ਏਰੀਆ 'ਚ ਐਕਟਿਵ ਸੀਗੇ, ਕਿਹੜੀ ਕਿਹੜੀ ਥਾਂ ਤੇ ਇਹਨਾਂ ਨੇ ਜਿਹੜੀਆਂ ਵਾਰਦਾਤਾਂ ਕੀਤੀਆਂ?
ਇਹਨਾਂ ਨੇ ਇੱਕ ਵਾਰਦਾਤ ਕੀਤੀ ਸੀਗੀ ਰਾਹੋਂ ਏਰੀਆ ਦੇ ਵਿੱਚ, ਇੱਕ ਵਾਰਦਾਤ ਇਹਨੇ ਕੀਤੀ ਸੀਗੀ Nawanshahr ਦੇ ਵਿੱਚ ਸਾਡੇ ਬਰਨਾਲਾ ਰੋਡ ਤੇ, ਇੱਕ ਇਹਨੇ ਅਲਾਚੌਰ ਲਾਗੇ ਜਨਾਨੀ ਦੇ ਬਾਲੀਆਂ ਖੋਹੀਆਂ ਸੀਗੀਆਂ, ਇੱਕ ਇਹਨੇ ਡਗਾਮ ਦੇ ਲਾਗੇ ਗੜ੍ਹਸ਼ੰਕਰ ਬਾਲੀਆਂ ਖੋਹੀਆਂ ਸੀਗੀਆਂ।
ਠੀਕ ਹੈ।
ਚਾਰ ਵਾਰਦਾਤਾਂ ਇਹ ਕੀਤੀਆਂ ਸੀਗੀਆਂ ਤੇ ਇੱਕ ਇਹਨੇ ਚੈਨੀ ਜਿਹੜੀ ਖੋਹਣ ਦੀ ਕੋਸ਼ਿਸ਼ ਕੀਤੀ ਸੀਗੀ ਸਾਡੇ Nawanshahr ਦੇ ਵਿੱਚੋਂ, ਉਹ ਕਾਮਯਾਬ ਨਹੀਂ ਹੋ ਸਕੀ, ਚੈਨੀ ਡਿੱਗ ਪਈ ਸੀਗੀ। ਪੰਜ ਵਾਰਦਾਤਾਂ ਕੀਤੀਆਂ।
ਠੀਕ ਹੈ, ਬਹੁਤ ਸ਼ੁਕਰੀਆ।